ਪਿਰਕ ਜਨ ਗੁਰ ਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਗੰਦਾ ਮੰਦਾ ਬੋਲਦੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਇਹਦੀ ਨਾ ਵੀਡੀਓ ਲੱਗਪੀ ਬਣਾਉਣ ਵੇਹ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨੇ ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਹੀ ਬੋਲਣ ਲਈ ਹੈ ਤੇ ਮੈਂ ਫਿਰ ਵੀ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਹੈ ਇਹਦੀ ਇਹ ਫੋਨ ਫੋਨ ਆ 1/3 ਇਹ ਮੇਰੇ ਕੋਲ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਫੋਨ ਦਿੰਦੀ ਨਹੀਂ ਤੇ ਇਹ ਮਿਲਕਰ ਮਾਰਨਾ ਸ਼ੁਰੂ ਕਰ ਦਿੰਦਾ ਹੈ। ਬਟ ਆਈ ਇਹ ਨਾ ਮੈਨੂੰ ਤੰਗ ਕਰਦੀ ਆ। ਬਰਾ ਹੋਏ ਕੰਮ। ਜ਼ਿਆਦਾ ਤਵੀ ਆਂਦੀ ਤੇ ਮੇਰੇ ਮੇਰੇ ਨਾਲ ਲਗਾ ਦੇ। ਕੀ ਪਤਾ ਹੁਣ ਬਰਾ ਹੋਏ ਨਾ ਕੀ ਚੱਲਦੀਆਂ ਨੇ ਆਪਸ ਵਿੱਚ ਦੋਆਂ ਜੀਆਂ ਨੇ। ਦੋਆਂ ਜੀਆਂ ਨੇ ਕੀ ਚੱਲਦੀਆਂ ਨੇ? ਕੀ ਉਹਨੂੰ ਸਮਝਾਉਣਾ ਚਾਹੁੰਦੀ ਐ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਇਹਨਾਂ ਦੀ। ਸ਼ਰਾਬ ਸ਼ਰਾਬ ਬੜੀ ਪੀਂਦੀ। ਸ਼ਰਾਬ ਪਿੰਦੀ। ਪੀ ਇਹਦਾ ਮੁੰਡਾ ਵੀ ਲੈਂਦਾ। ਮੁੰਡਾ ਵੀ ਪਿੰਦਾ। ਹਾਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਦਵਾਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਵੀ ਬਹੁਤ ਮਤਲਬੀ ਉਹਨਾਂ ਨੇ ਵੀ ਮਾਰ ਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਉਹ ਕੀ ਲੈਣ ਆਗੀਆਂ ਨੇ ਪ੍ਰਾਪਰਟੀ ਪਿੱਛੇ ਪਹਿਲਾਂ ਵੀ ਤੱਕੇ ਤੁਕੇ ਮਾਰਦੀ ਰਹੀ ਆ ਗਵਾਲਾਂ ਕੱਢਣੀਆਂ ਤੱਕੇ ਮਾਰਨੇ ਰੋਟੀ ਜੋਰ ਨਾਲ ਬਣਵਾਉਣੀ ਤੇਲ ਰੋਟੀ ਤਾਂ ਮੇਰਾ ਫਰਦੀ ਹੀ ਪਈ ਚਲ ਮੈਂ ਬਵੇਦੀ ਬੱਤੀ ਤੇ ਮੈਂ ਬਣਾ ਹੀ ਦਨੀਆ ਰੋਟੀ ਬਾਵਾ ਚੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਗੁਰਸਦੇਵ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾ ਹੀ ਕੀਤਾ ਹੈ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ ਕਿੰਨ ਸਾਨੂੰ ਦੱਸ ਦਿਓ ਬਸ ਘਰਾਂ ਕਿ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਉਣੀ ਆ ਨਾ ਮੈਂ ਵੀ ਮਤਲਬ ਵੀ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਬਸਣਾ ਤਾਂ ਬਸੇ ਤੇ ਜੇ ਨਹੀਂ ਨਹੀਂ ਬਸ ਸਕਦੀ ਤਾਂ ਫਿਰ ਜਾਵੇ ਜਿੱਤੇ ਤਨ ਤਪਾ ਹੋਏ ਸਾਡੀ ਖਲਾਸੀ ਕਰੇ ਮੈਂ ਛੜਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮੰਮਾ ਨੇ ਮਾਰਕਟਾਈ ਕੀਤੀ ਆ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮੰਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐ ਦਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਣਾ ਗਾਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮਮਾ ਨਾਲ ਗਾਣਾ ਗਾਣਦੇ ਸੀ ਦਾਦੀ ਨੂੰ ਗਾਲਾ ਗਾਣਦੇ ਸੀ ਕਿਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ ਫਿਰ ਮੰਮਾ ਨਾਲ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ-ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮੰਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂਕਿ ਜੇ ਮੰਮਾ ਕਹਿੰਦੀ ਮੰਮਾ ਨਾਲ ਸਾਨੂੰ ਡਰਾਉਂਦੀ ਦਮਗਾਉਂਦੀ ਆ ਕਿ ਮੈਂ ਗੱਡੀ ਥੱਲੇ ਆਏ ਨਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਤੋਈ ਮੇਰਾ ਭਾਂ ਲੈ ਹੀ ਸਦਾ ਉਹ ਐਦਾਂ ਨਹੀਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਤੇ ਮੰਗਉਂਦੀ ਆ ਤੇ ਉਸ ਦਿਨ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾਂ ਤੇ ਸਾਡੇ ਕੋਈ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਇਹ ਵੀਡੀਓ ਹੋਰ ਵੀ ਮੇਰੇ ਕੋਲ ਬਹੁਤ ਵੀਡੀਓ ਪਈਆਂ ਨੇ ਮਮਾ ਕੀ ਮਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਾਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣੇ ਹਿੱਸੇ ਕਿਉਂ ਨਹੀਂ ਮੰਗਦਾ ਮਤਲਬ ਐੋ ਜਿਹਿਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮਮਾ ਨੇ ਕੋਈ 10 15 ਦਿਨ ਹੋ ਗਏ ਆ ਤੇ ਬਠਾਣੇ ਮੇਰੀ ਕੰਪਲੇਨਟ ਕੀਤੀ ਸੀਗੀ ਮੈਨੂੰ ਫੋਨ ਆਇਆ ਤੇ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਇਸੇ ਗਲੋਣੀ ਰੋਕਿਆ ਕਿ ਮੇਰੀ ਕੰਪਲੇਂਟ ਮਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰਨਾ ਦਵੇ ਮੇਰੀ ਤੇ ਮੈਨੂੰ ਨਾਲ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾਲ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਆ ਕਿ ਜੋ ਦਦੀਨਾ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਕੰਪਲੇਂਟ ਕੀਤੀ ਤੁਸੀਂ ਹਾਂਜੀ ਕੰਪਲੇਂਟ ਕੀਤੀ ਸੀਗੀ ਤੇ ਗੱਲ ਇਹ ਹੈ ਕਿ ਜਿੱਦਣ ਕੰਪਲੇਨਡ ਕਰਨੀ ਜਿੱਦਣ ਅਸੀਂ ਗਏ ਆ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਮਣੂ ਬਹੁਤ ਬੁਰਾ ਬੋਲਦੀ ਸੀਗੀ ਐਸਐਚਓ ਸਾਹਮਣੇ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਸੀਗੀ ਕਿ ਤੁਹਾਨੂੰ ਕਿਤੇ ਹੀ ਮੈਨੂੰ ਥਾਣੇ ਲੈਣਤਾ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਹੈਗੀ ਉੱਥੇ ਮੌਕੇ ਤੇ ਲੇਡੀ ਕਨਸਟੇਬਲ ਨੇ ਛਿੜਕਾਂ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿਦਾਂ ਜਾਂਦੇ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਆਇਆ ਆਪਣੀ ਗਲਤੀ ਮਹਿਸੂਸ ਨਹੀਂ ਆਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਰੋ ਡਰਦੀਆਂ ਨਹੀਂ ਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਐਸਐਸਓ ਸਰ ਨੇ ਇਹੀ ਲਿਖਵਾਇਆ ਸੀ ਉਹਨਾਂ ਕੋਲ ਲਿਖਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੋਲਾਂ ਨਹੀਂ ਕੱਢੇਂਗੀ ਨਾ ਦਦੀ ਵੱਲ ਜਾਏਂਗੀ ਰੋਕਾ ਰਹਾਂਦੇ ਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਢੀਆਂ ਮੈਨੂੰ ਤੇ ਐ ਵੀ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ ਰਾਜੀਨਾਮਾ ਹਾਂਜੀ ਰਾਜੀਨਾਮਾ ਇਹ ਕਹਿ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ ਉਲਟੀ ਚਾਹੁੰਦੇ ਆਂ ਅਹੀਂ ਚੌਣੇ ਕਿ ਚਲੋ ਫੀ 10 ਦਿਨਾਂ ਤੇ ਮਾੜਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ ਤਾਂ